ਨੂੰ ਕਿਵੇਂ ਦੇਖਦੇ ਹੋ? ਬਹੁਤ ਤਸ਼ੱਦਦ ਕੀਤਾ ਗਿਆ।
ਬਹੁਤ ਜ਼ਿਆਦਾ ਘਟੀਆ ਯਾਰ, ਦੇਖ ਕੇ ਲੂੰ ਬਿਰਕੀ ਜਾਂਦੀ ਆ। ਪਰਮਾਤਮਾ ਕਸਮ ਯਾਰ, ਆਪਦੇ ਹੀ ਬੱਚੇ ਨੇ ਤਿੰਨ ਤਿੰਨ ਸਾਲਾਂ ਚਾਰ ਸਾਲਾਂ ਜੀ ਕਰਦਾ ਉਹਦਾ ਟੋਟੇ ਟੋਟੇ ਕਰ ਦਈਏ, ਪਰ ਕੀ ਕਰੀਏ ਯਾਰ।
ਬੱਚੇ ਆਪਣੇ ਅੱਗੇ ਆ ਜਾਂਦੇ ਨੇ।
ਹਰ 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 ਮੋੜ ਤੇ ਸਫਲ ਹੈ, ਹਰ ਥਾਂ ਤੇ ਨਸ਼ੇ ਵਾਲੇ ਮੁੱਦੇ ਉਹ ਤੇ ਨਹੀਂ, ਉਹ ਤੇ ਹੱਥ ਬੰਨੇ ਹੋਏ ਨੇ ਉਹਨਾਂ ਦਾ ਨਹੀਂ।
ਇੱਕ ਜਵਾਕ ਚੱਕ ਕੇ ਲੈ ਗਏ ਹਨਾ, ਤੇ ਉਹਨਾਂ ਦਾ ਨੁਕਸਾਨ ਹੁੰਦਾ, ਫਿਰ ਜ਼ਿੰਮੇਵਾਰ ਕੌਣ? ਅਸੀਂ ਆਪ ਲੋਕ ਆ ਤੇ ਸਾਡੀਆਂ ਪੰਚਾਇਤਾਂ ਨੇ ਜਿਹੜੇ।
ਗੱਲ ਇਹ ਵੀ ਆ ਨਾ ਵੀ ਬੱਚੇ ਦਾ ਛੋਟੇ ਦਾ ਕਸੂਰ ਕੀ ਸੀਗਾ? ਜਿਵੇਂ ਬਾਈ ਝੋਟਾ ਕਹਿ ਰਿਹਾ ਸੀ ਵੀ ਆਪਣਾ ਬੱਚੇ ਅੱਗੇ ਆ ਜਾਂਦੇ ਨੇ ਹਨਾ ਜਦੋਂ ਐਵੇਂ ਦੀ ਗੱਲਬਾਤ ਹੁੰਦੀ ਆ।
ਬਾਈ ਮੇਰੇ ਵੀ ਇੱਕ ਕੁੜੀ ਤੇ ਇੱਕ ਮੁੰਡਾ, ਓਡੇ ਓਡੀ ਜਵਾਕ ਨੇ ਹਨਾ, ਤੇ ਮੈਂ ਸਹੁੰ ਲੱਗੇ ਉਹਦੇ ਰੋਇਆ ਯਾਰ। ਮੈਂ ਕਿਹਾ ਸਾਡੇ ਯਾਰ ਕੌਮ ਹਨਾ ਕਿੱਥੇ ਬਾਗੀ ਆ, ਸਾਡੇ ਕਿਹੜੇ ਹਾਲਾਤ ਹੋ ਗਏ ਬਾਈ ਹਨਾ। ਇਹਨਾਂ ਨੇ ਐਡਾ ਗੰਦ ਪਾਇਆ ਇਹਨਾਂ ਭਈਆਂ ਨੇ, ਇਹਨਾਂ ਦੇ ਬਹੁਤ ਵਾਰੀ ਅਸੀਂ ਵੀ ਇੱਧਰ ਸਾਡੇ ਪਿੰਡਾਂ 'ਚੋਂ ਬਹੁਤ ਵਾਰੀ ਦਵੱਲੇ ਵੀ ਨੇ ਇਹ, ਤੇ ਜਿੱਥੇ ਜੇ ਹੁਣ ਇਹ ਸਾਨੂੰ ਕਿਤੇ ਮਿਲ ਗਏ ਤੇ ਗੱਡੀ ਫਿਰ ਇਹਨਾਂ 'ਚੋਂ ਵੀ ਇੱਕ ਅੱਧਾ ਚੜੂਗਾ ਜੇ ਇਹ ਐਂ ਹਾਲਾਤ ਕਰਦੇ ਰਹੇ।
ਸਾਡੇ ਨਾਲ ਐਂਟੀ ਡਰੱਗ ਟਾਸਕ ਫੋਰਸ ਤੋਂ ਪ੍ਰਵਿੰਦਰ ਸਿੰਘ ਝੋਟਾ ਬਾਈ, ਸੀਰਾ, ਮੋਹਨਜੀਤ, ਉਹਨਾਂ ਦੀ ਸਾਰੀ ਟੀਮ ਪਹੁੰਚੀ ਹੋਈ ਆ। ਪਿਛਲੇ ਦਿਨੀ ਜਿਹੜਾ ਸੰਦੀਪ ਸਿੰਘ ਸਨੀ ਨੂੰ ਲੈ ਕੇ ਇੱਕ ਗੱਲ ਨਿਕਲ ਕੇ ਸਾਹਮਣੇ ਆਈ ਸੀ ਕਿ ਸੂਬਾ ਸਿੰਘ ਗੁਰਬਚਨ ਸਿੰਘ ਦੇ ਉੱਤੇ ਜਿਹੜਾ ਜਾਨਲੇਵਾ ਹਮਲਾ ਕੀਤਾ ਗਿਆ, ਪਰ ਜਿਹੜੇ ਪਰਿਵਾਰ ਵੱਲੋਂ ਐਲੀਗੇਸ਼ਨ ਨੇ ਉਹ ਪੁਲਿਸ ਪ੍ਰਸ਼ਾਸਨ ਦੇ ਉੱਤੇ ਲਗਾਏ ਗਏ ਨੇ। ਹੁਣ ਦੇਖਣ ਯੋਗ ਗੱਲ ਇਹ ਹੋਊਗੀ ਕਿ ਕੀ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ। ਸਾਡੇ ਨਾਲ ਪ੍ਰਵਿੰਦਰ ਸਿੰਘ ਝੋਟਾ ਮੌਜੂਦ ਨੇ। ਝੋਟੇ ਬਾਈ, ਕਿਸ ਗੱਲ ਨੂੰ ਲੈ ਕੇ ਜਿਹੜਾ ਅੱਜ ਧਰਨਾ ਲੱਗਿਆ ਇੱਥੇ?
ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਰ ਅੰਦਰ ਸਣੀ ਵੀਰ ਨਾਲ ਜੋ ਕੁਛ ਹੋਇਆ ਉਹਦੇ ਖਾਤਰ ਉਹਦੀ ਪਰਿਵਾਰ ਨਾਲ ਮੁਲਾਕਾਤ ਨਹੀਂ ਕਰਾ ਰਹੇ। ਜੋ ਉਹਦਾ ਜੈਨੂਅਨ ਰਾਈਟ ਹੈ ਉਹਦੇ ਵਕੀਲਾਂ ਨੇ ਮੁਲਾਕਾਤ ਕਰਾ ਰਹੇ, ਜੈਨੂਅਨ ਰਾਈਟ ਹੈ ਉਹ ਕਿਉਂ ਨਹੀਂ ਕਰਾ ਰਹੇ? ਆਪਾਂ ਸਾਰਿਆਂ ਨੂੰ ਪਤਾ ਉਹਦੀ ਅੰਦਰ ਕੁੱਟਮਾਰ ਹੋਈ ਹੈ ਵੀ ਕ੍ਰਾਸ ਕੇਸ ਬਣੂਗਾ, ਉਹਨੂੰ ਹੁਣ ਅੰਦਰ ਹੀ ਰੱਖਣ ਦੀ ਇਹਨਾਂ ਦੀ ਮਨਸ਼ਾ ਹੈ। ਉਹਦੀ ਕੁੱਟਮਾਰ ਜ਼ਿਆਦਾ ਹੋ ਗਈ ਵੀ ਜੇਲ੍ਹ ਪ੍ਰਸ਼ਾਸਨ ਦੇ ਪਰਚਾ ਨਾ ਪਏ। ਜੇਲ੍ਹ ਪ੍ਰਸ਼ਾਸਨ ਆਪਦੀ ਨਾਕਾਮੀ ਨੂੰ ਲੁਕਾਉਣ ਲਈ, ਆਪਦੀ ਨਾਕਾਮੀਅਤ ਨੂੰ ਲੁਕਾਉਣ ਲਈ ਉਹਨੂੰ ਬਾਹਰ ਨਹੀਂ ਲੈ ਕੇ ਆ ਰਿਹਾ, ਕਿਉਂਕਿ ਜੇਲ੍ਹ ਪ੍ਰਸ਼ਾਸਨ ਦੀ ਨਾਕਾਮੀ ਹੈ ਇੱਕ ਜੋ ਕਿ ਬੰਦ ਹੱਥ 'ਚ ਰੱਖਣ ਵਾਲੇ ਬੰਦੇ ਨੇ, ਜਿਹੜੇ ਉਹ ਵਾਲਾ ਸੂਬਾ ਸਰਹੰਦ ਵਾਲਾ, ਉਹਨਾਂ ਨੂੰ ਖੁੱਲ੍ਹਾ ਆਮ ਕੈਦੀਆਂ ਛੱਡਿਆ ਨਹੀਂ ਜਾ ਸਕਦਾ, ਕਿਉਂਕਿ ਹਰੇਕ ਕੋਈ ਵੀ ਕੈਦੀ ਹੈ, ਚਾਹੇ ਉਹ ਕ੍ਰਿਮੀਨਲ ਹੈ, ਚਾਹੇ ਉਹਨੇ ਕੋਈ ਵੀ ਕ੍ਰਾਈਮ ਕਰਿਆ, ਚਾਹੇ ਚੋਰ ਵੀ, ਉਹਦੇ ਅੰਦਰ ਹਿਰਦਾ ਭਾਵ ਹੈ।
ਜੀ।
ਉਹ ਜਿਹਨੇ ਜਾਬਰ ਜ਼ੁਲਮ ਕਰੇ ਹੁੰਦੇ ਨੇ ਉਹ ਅੰਦਰ ਛੱਡਦੇ ਨਹੀਂ, ਬਖਸ਼ਦੇ ਨਹੀਂ। ਤੁਸੀਂ ਵੀ ਜੇਲ੍ਹਾਂ ਕੱਟੀਆਂ, ਤੈਨੂੰ ਪਤਾ ਹੀ ਹੈ ਹਨਾ, ਅੰਦਰ ਨਹੀਂ ਛੱਡਦੇ ਉਹਨਾਂ ਦਾ, ਇਹ ਬੰਦ ਹੱਥ 'ਚ ਰੱਖਦੇ ਹੁੰਦੇ ਨੇ। ਆਪਾਂ ਸਾਰੇ ਜਾਂਦੇ ਆ, ਮੇਰੇ ਨਾਲ ਇਹਨਾਂ ਤਾਂ ਸਾਰੇ ਨਹੀਂ ਕੱਟੀਆਂ ਨੇ ਹੈਂ, ਸਾਨੂੰ ਤਾਂ ਪਤਾ ਹੈ। ਕਿਉਂਕਿ ਜੋ ਆਮ ਛੱਡਤਾ, ਮੰਨ ਲਾ ਪਨੀਰ ਦਾ ਟੁਕੜਾ ਭੁੱਖਿਆਂ ਮੂਹਰੇ ਸਿੱਟਤਾ, ਜਾਂ ਸ਼ੇਰ ਆ ਦਸ ਸ਼ੇਰਾਂ ਭੁੱਖਿਆਂ ਮੂਹਰੇ ਮਾਸ ਦਾ ਟੁਕੜਾ ਛੱਡੋ, ਸਿੱਟਣਗੇ। ਸੋ ਇਹ ਅੰਦਰ ਮਾਸ ਹੀ ਹੁੰਦੇ ਨੇ। ਉਹ ਸੰਦੀਪ ਵੀਰ ਨਾਲ ਕਿਉਂ ਬੰਦ ਕਰੇ, ਕਿਸ ਮਨਸ਼ਾ ਨਾਲ ਬੰਦ ਕਰੇ? ਉਹਨੇ ਲਿਖਿਆ ਵੀ ਹੈ, ਫਿਰ ਉਹਨੇ ਭਾਈ ਲੜਾਈ ਹੋ ਗਈ।
ਗੱਲ ਇੱਕ ਹੋਰ ਨਿਕਲ ਕੇ ਸਾਹਮਣੇ ਆ ਰਹੀ ਹੈ, ਮੁੰਡਾ ਰਤੇਸ਼ ਲੱਖੀ ਆ, ਉਹਨਾਂ ਵੱਲੋਂ ਇੱਕ ਰਿਪੋਰਟ ਬਣਾਈ ਗਈ ਆ ਕਿ ਪਹਿਲਾਂ ਜਿਹੜਾ ਸਨੀ ਨੇ ਹਮਲਾ ਕੀਤਾ, ਕੜਾ ਮਾਰਿਆ ਜਾਂ ਹੋਰ ਵੀ ਕਹਿੰਦੇ ਬ੍ਰੇਨ ਡੈੱਡ ਹੋ ਗਿਆ, ਜਦ ਇੱਕ ਗੱਲ ਹੋਰ ਵੀ ਆ ਰਹੀ ਹੈ ਕਿ ਜਿਹੜਾ ਡੈੱਡ ਹੋ ਗਿਆ ਸੂਬਾ ਸਿੰਘ ਦਾ।
ਔਰ ਰਤੇਸ਼ ਲੱਖੀ ਵਰਗੇ ਯਾਰ, ਉਹਨਾਂ ਨੂੰ ਕਿਵੇਂ ਪਤਾ ਲੱਗ ਜਾਂਦਾ ਪਹਿਲਾਂ ਹੀ? ਉਹਨਾਂ ਨੂੰ ਕਿਵੇਂ ਪਤਾ ਲੱਗ ਜਾਂਦਾ ਸਾਰਾ ਕੁਝ ਪਹਿਲਾਂ? ਉਹਨਾਂ ਨੂੰ ਉਹਨਾਂ ਨੂੰ ਅੰਦਰਲੀਆਂ ਗੱਲਾਂ ਕਿਵੇਂ ਪਤਾ ਲੱਗ ਜਾਂਦੀਆਂ ਨੇ? ਉਹ ਪੁਲਿਸ ਦੀ ਪੱਖ ਲੈਂਦੇ ਨੇ ਹਮੇਸ਼ਾ, ਪੱਤਰਕਾਰ ਕੋਈ ਵੀ ਆ ਚਾਹੇ, ਪਹਿਲਾਂ ਹਮਲਾ ਕਿਉਂ ਕਰੂਗਾ? ਤਿੰਨ ਸਾਲ ਹੋ ਗਏ ਜੇਲ੍ਹ ਕੱਟਦੇ ਨੂੰ, ਆਪ ਦੇ ਬਣੀਓ ਯਾਰ ਜੱਜਮੈਂਟ ਸੁਣਾਉਣ ਲੱਗ ਜਾਂਦੇ ਨੇ ਇਹ ਲੋਕ।
ਜੀ।
ਕਿੱਥੋਂ ਦਾ ਬਾਈ ਉਹ?
ਉਹ ਪਤਾ ਨਹੀਂ, ਇੱਥੋਂ ਚੰਡੀ ਚੰਡੀਗੜ੍ਹ ਰਹਿੰਦਾ ਹੋਣਾ।
ਉਹ ਰਹਿੰਦਾ ਚੰਡੀਗੜ੍ਹ, ਉਹ ਉਹ ਕਿਵੇਂ ਜੱਜ ਬਣ ਗਿਆ? ਆਪ ਹੀ ਦੋਸ਼ੀ ਸਾਬਤ ਕਰਨ ਲੱਗਿਆ ਪਹਿਲਾਂ ਹੀ ਕਿਸੇ ਬੰਦੇ ਨੂੰ। ਇਹ ਤਾਂ ਮਾੜੀ ਗੱਲ ਆ ਯਾਰ। ਹਾਂ, ਹਮਲਾ ਉਹਨੇ ਦੇਖਿਆ ਆਪਣੀਆਂ ਅੱਖਾਂ ਨਾਲ।
ਉਹਨਾਂ ਵੱਲ ਤਾਂ ਸਾਰਾ ਕੁਝ ਐਕਸਪਲੇਨ ਕੀਤਾ, ਐਵੇਂ ਕੜੇ ਮਾਰੇ, ਇਹ ਕੀਤਾ, ਉਹ ਸਾਰਾ ਕੁਝ, ਕਾਫੀ ਵੱਡੀ ਰਿਪੋਰਟ।
ਉਹ ਯਾਰ ਝੂਠ ਬੋਲੀ ਜਾਓ, ਤੂਫਾਨ ਬੋਲੀ ਜਾਓ। ਉਹ ਆ ਇਹਨਾਂ ਤੇ ਬੋਲਿਆ ਕੁਛ ਆੜਾ ਬਈਆ ਨੇ ਜਵਾਕ ਨਾਲ ਰੇਪ ਕਰਿਆ ਹੈਗਾ, ਉਹ ਤੇ ਬੋਲਿਆ ਵੀ ਤੁਹਾਨੂੰ ਐਨਕਾਊਂਟਰ ਹੋਣਾ ਚਾਹੀਦਾ ਸੀ? ਕੋਈ ਵੀ ਬੋਲਿਆ ਤੇ ਵੀ ਜਿਵੇਂ ਆਪਣੇ ਬੱਚਿਆਂ ਦਾ ਐਨਕਾਊਂਟਰ ਕਰਦੇ ਨੇ, ਦੂਜੇ ਨੂੰ ਗਿੱਟੇ 'ਚ ਗੋਲੀ ਮਾਰਦੇ ਨੇ। ਉਹ ਤਾਂ ਪ੍ਰਸ਼ਾਸਨ ਦਿੰਦਾ ਉਹਨਾਂ ਨੂੰ ਅੰਦਰਲੀਆਂ ਖਬਰਾਂ ਯਾਰ, ਪ੍ਰਸ਼ਾਸਨ ਦੀ ਖਬਰ ਚਲਾਉਂਦੇ ਆ, ਕਿਉਂਕਿ ਜਿਹੜੀ ਚੀਜ਼ ਪੁਲਿਸ ਨੂੰ ਪਤਾ ਹੁੰਦੀ ਹੈ, ਉਹ ਪੱਤਰਕਾਰ ਹੋਵੇ ਉਹਨੂੰ ਕਿਵੇਂ ਪਤਾ ਲੱਗ ਜਾਂਦੀ ਹੈ? ਉਹ ਜੇ ਪੁਲ- ਅੰਦਰੋਂ ਇਨਸਾਈਡ ਇਨਸਾਈਡ ਜਿਹੜੇ ਜ਼ਿਆਦਾਤਰ ਕ੍ਰਾਈਮ ਰਿਪੋਰਟਰ ਹੁੰਦੇ ਆ, ਉਹਨਾਂ ਨੂੰ ਅੰਦਰਲੀਆਂ ਖਬਰਾਂ ਪੁਲਿਸ ਹੀ ਦਿੰਦੀ ਹੁੰਦੀ ਹੈ।
ਤੇ ਬੱਚੇ ਵਾਲੇ ਕਾਂਡ ਨੂੰ ਕਿਵੇਂ ਦੇਖਦੇ ਹੋ? ਬਹੁਤ ਤਸ਼ੱਦਦ ਕੀਤਾ ਗਿਆ।
ਬਹੁਤ ਜ਼ਿਆਦਾ ਘਟੀਆ ਯਾਰ, ਦੇਖ ਕੇ ਲੂੰ ਬਿਰਕੀ ਜਾਂਦੀ ਆ। ਪਰਮਾਤਮਾ ਕਸਮ ਯਾਰ, ਆਪਦੇ ਹੀ ਬੱਚੇ ਨੇ ਤਿੰਨ ਤਿੰਨ ਸਾਲਾਂ ਚਾਰ ਸਾਲਾਂ ਜੀ ਕਰਦਾ ਉਹਦਾ ਟੋਟੇ ਟੋਟੇ ਕਰ ਦਈਏ, ਪਰ ਕੀ ਕਰੀਏ ਯਾਰ।
ਬੱਚੇ ਆਪਣੇ ਅੱਗੇ ਆ ਜਾਂਦੇ ਨੇ।
ਹਰ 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 ਮੋੜ ਤੇ ਸਫਲ ਹੈ, ਹਰ ਥਾਂ ਤੇ ਨਸ਼ੇ ਵਾਲੇ ਮੁੱਦੇ ਉਹ ਤੇ ਨਹੀਂ, ਉਹ ਤੇ ਹੱਥ ਬੰਨੇ ਹੋਏ ਨੇ, ਉਹਨਾਂ ਦਾ ਨਹੀਂ ਕੁਛ ਹੋ ਰਿਹਾ।
ਬੜੇ ਬੁਰੇ ਤਰੀਕੇ ਨਾਲ ਮਾਰੇ, ਇੱਟਾਂ ਮਾਰੀਆਂ ਗਈਆਂ, ਉਹਦੇ ਗਲ ਘੋਟਿਆ ਗਿਆ। ਬੱਚੇ ਦਾ ਕਸੂਰ ਕੀ ਸੀਗਾ?
ਹਾਂ, ਆਹ ਦੇਖੋ ਸੀਐਮ ਦਾ ਸਾਹਿਬ ਦਾ ਬਿਆਨ ਸੁਣੇ ਪੜਿਆ ਹੋ ਤੁਸੀਂ ਰਾਤ ਦਾ, ਹੱਕ ਜੀ ਬੋਲੀ ਜਾਂਦਾ ਅੱਗੇ ਪੰਜਾਬੀ ਬਾਹਰ, ਪੰਜਾਬੀ ਬਾਹਰ ਯਾਰ ਕਮਾਉਣ ਜਾਂਦੇ ਨੇ, ਇਕਨੋਮੀ ਅਪ ਕਰਦੇ ਨੇ। ਪੰਜਾਬੀ ਉੱਥੇ ਥੋੜੀ ਇਹੋ ਜਿਹਾ ਗਲਤ ਕੰਮ ਕਰਦੇ ਨਰਦਈਪਣਾ। ਇਹ ਤਾਂ ਆਧਾਰਤਾਂ ਲਈ। ਬਾਕੀ ਜਿਹੜਾ ਉਹ ਇੰਦਰ ਉਂਦਰ ਜੀਤ ਅੰਦਰ ਹੈ, ਉਹ ਤਾਂ ਹੈ ਹੀ ਕ੍ਰਿਮੀਨਲ ਬੰਦਾ ਆਪ, ਬਹੁਤ ਜ਼ਿਆਦਾ ਗੁੰਡਾ ਬਦਮਾਸ਼ ਸੀ ਉਹ ਤਾਂ। ਉਹ ਸੁੱਖਾ ਕ- ਕਾਹਲਵਾਂ ਮੈਨੂੰ ਲੱਗਦਾ ਇਹੀ ਇੰਦਰਜੀਤ ਸੀ, ਇਸ ਨੇ ਇਸ ਨੂੰ ਅਪ ਉਹ ਕਰਿਆ ਹੈਗਾ, ਇਸ ਲਈ ਤਾਂ ਇੱਕ ਸੰਤਾਈ ਲੈ ਕੇ ਆਇਆ ਸੀ ਉੱਥੇ ਤੋਂ, ਉਹਦਾ ਉਹ ਵੱਢਿਆ ਗਿਆ।
ਜੇ ਗੱਲ ਤੁਹਾਡੀ ਟੀਮ ਦੀ ਕਰੀਏ ਹੁਣ, ਕਿਵੇਂ ਤੁਹਾਡੇ ਤੇ ਵੀ ਪਰਚੇ ਵਗੈਰਾ ਹੋ ਰਹੇ ਨੇ ਦੇਖ?
ਉਹਨਾਂ ਦੇ ਪਰਚੇ ਪਾਈ ਜਾਂਦੇ ਰੋਜ਼ ਰੋਜ਼। ਆ ਸਾਰੀ ਮੇਰੀ ਟੀਮ ਹੀ ਖੜੀ ਹੈ, ਸੀਰਾ ਖੜਾ, ਕਾਲੀ ਖੜਾ ਹੈ, ਠੀਕ ਹੈ। ਆਹ ਮੁੰਡੇ ਨੇ, ਆਹ ਮੁੰਡਾ ਮਾਨ ਖੇੜਾ ਹੈ, ਇਹ ਬ- ਰੋੜੀ ਸਾਈਡ ਤੇ ਹੈ, ਮੋਹਨਜੀਤ ਹੈ, ਹੋਰ ਟੀਮ ਸਾਰੀ ਅੱਜ ਦੂਜੇ ਪਾਸੇ ਗਈ ਹੋਈ ਹੈ। ਪਰਚੇ ਪਾਈ ਜਾਂਦੇ ਨੇ, ਝੱਲੀ ਜਾਂਦੇ ਆ, ਲੜੀ ਜਾਂਦੇ ਆ। ਕਿਰਪਾ ਹੈ, ਕਿਸ ਤੋਂ ਕੁਛ ਮੰਗਦੇ ਨਹੀਂ, ਕਿਸੇ ਨੂੰ ਕੁਛ ਦਿੰਦੇ ਨਹੀਂ, ਕਰੇ ਨਸ਼ੇ ਤੋਂ ਲੜਦੇ ਆ, ਉਹਦੀ ਕਿਰਪਾ ਅਨੁਸਾਰ ਲੜੀ ਜਾਂਦੇ ਆ। ਜਿੱਦੇ ਸਾਥੋਂ ਸੇਵਾ ਲੈਣੀ ਹੋਈ ਸਣੀ ਮੰਗੋ ਅਸੀਂ ਵੀ ਤਿਆਰ ਆ ਦੋਨੇ ਹੱਥੀਂ ਕਰਨ ਨੂੰ।
ਤਿਆਰ ਹੋਗੇ?
ਜਮਾ ਪਹਿਲਾਂ ਬਥੇਰੀਆਂ ਕਰੀਆਂ ਨੇ, ਪਹਿਲਾਂ ਜਲਾਂ ਕੱਟੀਆਂ, ਹੁਣ ਫਿਰ ਕਰ ਦਾਂਗੇ, ਕਰਾਂਗੇ ਗੱਲ ਗੱਲ ਨਸ਼ੇ ਵਾਲੇ ਦੀ ਜਾਂ ਕੋਈ ਵੱਡੇ ਪਾਪੇ ਦੀ, ਜਿੱਦੇ ਮਰਜ਼ੀ ਕਰਦੀ ਹੈ, ਖੁੱਲਾ ਚੈਲੰਜ ਹੈ।
ਸੀਰੇ, ਕਿਵੇਂ ਦੇਖਦੇ ਹੋ ਜਿਹੜਾ ਬੱਚੇ ਨਾਲ ਬਹੁਤ ਜ਼ਿਆਦਾ ਤਸ਼ੱਦਦ ਹੁੰਦਾ ਹਨਾ, ਟੌਰਚਰ ਕੀਤਾ ਗਿਆ, ਉਹ ਤੋਂ ਬਾਅਦ ਜਿਵੇਂ ਲੈਟਰਿੰਗ ਵਾਲੀ ਜਗ੍ਹਾ ਤੇ ਡੰਡਾ ਦਿੱਤਾ ਗਿਆ, ਕਿਵੇਂ ਦੇਖਦੇ ਹੋਗੇ?
ਬਈ ਇਹ ਤਾਂ ਹਨਾ ਪਹਿਲਾਂ ਪਤਾ ਹੀ ਸੀ ਆਪਾਂ ਨੂੰ ਵੀ ਇਹ ਕੁਝ ਹੋਣਾ। ਆਪਾਂ ਪਹਿਲਾਂ ਵੀ ਭਈਆਂ ਦੇ ਖਿਲਾਫ ਕਿੰਨੇ ਵਾਰੀ ਅ, ਮਤੇ ਵੀ ਪਵਾਇਆ ਕਈ ਪਿੰਡਾਂ ਨੇ, ਪਰ ਆਪਣੇ ਵਾਲੇ ਜਾਗਦੀ ਮਗਰੋਂ ਨੇ, ਜਦੋਂ ਨੁਕਸਾਨ ਹੋ ਜਾਂਦਾ ਫਿਰ ਮਤੇ ਪਾਉਣ ਲੱਗ ਜਾਂਦੇ ਆ। ਪਹਿਲਾਂ ਕਿਉਂ ਨਹੀਂ ਇਹਨਾਂ ਚੀਜ਼ਾਂ ਵੱਲ ਦੇਖਿਆ ਜਾਂਦਾ? ਪਹਿਲਾਂ ਸਾਡੇ ਹੀ ਮੈਂਬਰ ਸਰਪੰਚ ਨੇ ਜਿਹੜੇ ਇਹਨਾਂ ਦੀਆਂ ਵੋਟਾਂ ਬਣਾਉਂਦੇ ਨੇ ਬਾਈ, ਹਨਾ। ਕਸੂਰਵਾਰ ਸਭ ਤੋਂ ਪਹਿਲਾਂ ਅਸੀਂ ਆਪ ਆ। ਇਹਨਾਂ ਦੀਆਂ ਵੋਟਾਂ ਕਿਉਂ ਬਣਾਉਂਦੀਆਂ? ਸਰਪੰਚ ਦੇ ਸਾਈਨਾਂ ਤੋਂ ਬਿਨਾਂ ਦੀ ਵੋਟ ਹੀ ਨਹੀਂ ਬਣ ਸਕਦੀ। ਆ ਸਾਡੇ ਪਿੰਡ ਲਾ ਲਾ ਤੂੰ, ਅ, ਦੇਸਾਂ ਦੀਆਂ ਵੋਟਾਂ ਇਹਨਾਂ ਦੇ ਜਿਹੜੇ ਕੋਈ ਰੱਦੀ ਸੂਏ ਤੇ ਊਂ ਵੀ ਬੈਠੇ ਆ ਝੁੱਗੀਆਂ ਝੱਗੀਆਂ ਵਾਲੇ, ਉਹਨਾਂ ਦੀ ਵੀ ਵੋਟ ਬਣਾਤੀ ਸਿਰਫ ਆਪਣੇ ਆਪਣੇ ਮਤਲਬ ਲਈ। ਪਰ ਇਹ ਨਹੀਂ ਦੇਖਦੇ ਵੀ ਸਾਡੇ ਜਵਾਕ ਯਾਰ ਛੋਟੇ ਛੋਟੇ ਬੱਚੇ ਆ, ਸਾਡੇ ਗਲੀਆਂ 'ਚ ਜਾਂਦੇ ਨੇ, ਠੀਕ ਆ। ਸਾਡੇ ਪਹਿਲਾਂ ਇੱਕ ਜਵਾਕ ਚੱਕ ਕੇ ਲੈ ਗਏ ਹਨਾ, ਤੇ ਉਹਨਾਂ ਦਾ ਨੁਕਸਾਨ ਹੁੰਦਾ, ਫਿਰ ਜ਼ਿੰਮੇਵਾਰ ਕੌਣ ਆ? ਅਸੀਂ ਆਪ ਲੋਕ ਆ ਤੇ ਸਾਡੀਆਂ ਪੰਚਾਇਤਾਂ ਨੇ ਜਿਹੜੀ।
ਗੱਲ ਇਹ ਵੀ ਆ ਨਾ ਵੀ ਬੱਚੇ ਦਾ ਛੋਟੇ ਦਾ ਕਸੂਰ ਕੀ ਸੀਗਾ? ਜਿਵੇਂ ਬਾਈ ਝੋਟਾ ਕਹਿ ਰਿਹਾ ਸੀ ਵੀ ਆਪਣਾ ਬੱਚੇ ਅੱਗੇ ਆ ਜਾਂਦੇ ਨੇ ਹਨਾ ਜਦੋਂ ਐਵੇਂ ਦੀ ਗੱਲਬਾਤ ਹੁੰਦੀ ਆ।
ਬਾਈ ਮੇਰੇ ਵੀ ਇੱਕ ਕੁੜੀ ਤੇ ਇੱਕ ਮੁੰਡਾ ਹੈ, ਓਡੇ ਓਡੀ ਜਵਾਕ ਨੇ ਹਨਾ, ਤੇ ਮੈਂ ਸਹੁੰ ਲੱਗੇ ਉਹਦੇ ਰੋਇਆ ਯਾਰ। ਮੈਂ ਕਿਹਾ ਸਾਡੇ ਯਾਰ ਕੌਮ ਹਨਾ ਕਿੱਥੇ ਬਾਗੀ ਆ, ਸਾਡੇ ਕਿਹੜੇ ਹਾਲਾਤ ਹੋ ਗਏ ਬਾਈ ਹਨਾ, ਇਹਨਾਂ ਨੇ ਐਡਾ ਗੰਦ ਪਾਇਆ ਇਹਨਾਂ ਭਈਆਂ ਨੇ। ਇਹਨਾਂ ਦੇ ਬਹੁਤ ਵਾਰੀ ਅਸੀਂ ਵੀ ਇੱਧਰ ਸਾਡੇ ਪਿੰਡਾਂ 'ਚੋਂ ਬਹੁਤ ਵਾਰੀ ਦਵੱਲੇ ਵੀ ਨੇ ਇਹ, ਤੇ ਜਿੱਥੇ ਜੇ ਹੁਣ ਇਹ ਸਾਨੂੰ ਕਿਤੇ ਮਿਲ ਗਏ ਤੇ ਗੱਡੀ ਫਿਰ ਇਹਨਾਂ 'ਚੋਂ ਵੀ ਇੱਕ ਅੱਧਾ ਚੜੂਗਾ ਜੇ ਇਹ ਐਂ ਹਾਲਾਤ ਕਰਦੇ ਰਹੇ।
ਕੋਈ ਆਉਣ ਵਾਲੇ ਸਮੇਂ ਦੇ ਵਿੱਚ ਕਰੋਗੇ ਉਪਰਾਲਾ ਇਹਨਾਂ ਨੂੰ ਕੱਢਣ ਦੇ ਲਈ ਜਾਂ ਕੋਈ ਹੋਰ ਜਿਹੜੀ ਤੁਹਾਡੀ ਟੀਮ ਵੱਲੋਂ ਉਪਰਾਲੇ ਕੀਤੇ ਜਾਣਗੇ?
ਹਾਂ ਬਈ, ਆਪਾਂ ਤਾਂ ਉਪਰਾਲੇ ਪਹਿਲਾਂ ਤੋਂ ਹੀ ਕਰ ਰਹੇ ਹਾਂ। ਆਪਾਂ ਜਾਗਰੂਕ ਕਰ ਰਹੇ ਹਾਂ ਵੀ ਜੇ ਠੀਕ ਹੈ ਇਹ ਸਾਡੇ ਇੱਥੇ ਕੰਮ ਕਰ ਰਹੇ ਹੋਣ, ਪਰ ਇਹਨਾਂ ਦੀਆਂ ਜਿਹੜੀਆਂ ਪੱਕੀਆਂ ਵੋਟਾਂ, ਇਹ ਇੱਥੇ ਜ਼ਮੀਨ ਜਾਇਦਾਦਾਂ ਦੇ ਮਾਲਕ ਬਣ ਰਹੇ ਨੇ, ਇਹ ਕਿਉਂ ਬਣ ਰਹੇ ਨੇ ਬਾਈ? ਇਹਨਾਂ ਦਾ ਜ਼ਿੰਮੇਵਾਰ ਕੌਣ ਆ? ਜੇ ਤੁਸੀਂ ਵਗ ਜਾਓ ਹਿਮਾਚਲ 'ਚ ਜਾਂ ਕਿਤੇ ਹੋਰ, ਸੋਨੂੰ ਤਾਂ ਬਾਈ ਕਿਤੇ ਜਗ੍ਹਾ ਨਹੀਂ ਮਿਲਦੀ। ਇਹਨਾਂ ਨੂੰ ਮੌਜ ਨਾਲ ਕੇ ਇੱਥੇ ਲੈਂਦੇ ਨੇ, ਇਹ ਆਉਂਦੇ ਆ ਸੌ ਰੁਪਈਆ ਚੜ੍ਹ ਕੇ ਟ੍ਰੇਨ ਤੇ, ਇੱਥੇ ਵੱਡੀਆਂ ਵੱਡੀਆਂ ਜ਼ਮੀਨਾਂ ਦੇ ਮਾਲਕ ਬਣ ਜਾਂਦੇ ਨੇ ਬਾਈ। ਕਸੂਰਵਾਰ ਅਸੀਂ ਆਪ ਲੋਕ।
ਬਿਲਕੁਲ ਬਾਈ। ਸੋ ਅ, ਝੋਟੇ ਬਾਈ ਦੇ ਦੋਸਤ ਨੇ ਸਾਰੇ, ਉਹਨਾਂ ਦੀ ਟੀਮ ਦੇ ਨਾਲ ਗੱਲਬਾਤ ਕਰ ਰਹੇ ਸੀਗੇ। ਬੱਚੇ ਦੀ ਜਿਹੜੀ ਸਿਹਤ ਤੁਹਾਨੂੰ ਦੇਖ ਕੇ ਬਹੁਤ ਜ਼ਿਆਦਾ ਦੁੱਖ ਲੱਗਿਆ। ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਸਾਡੀ ਸਾਰੀ ਟੀਮ ਵੱਲੋਂ ਕਿ ਬੱਚੇ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਵਾਹਿਗੁਰੂ ਤੇ ਪਰਿਵਾਰ ਨੂੰ ਜਿਹੜਾ ਭਾਣਾ ਮੰਨਣ ਦਾ ਬਲ ਬਖਸ਼ੇ। ਧੰਨਵਾਦ ਜੀ।